ਆਰ ਬੜੀ ਕੁਝ ਪ੍ਰਕਿਰਤੀ ਕਰਨ ਜਣਾ ਮਾਜਾ ਸਾਹਿਬ ਅੱਜ ਦੂਜਾ ਦਿਨ ਹੈ ਵਿਧਾਨ ਸਭਾ ਦਾ ਕੱਲ ਤੁਹਾਡੇ ਵੱਲੋਂ ਲਗਾਤਾਰ ਮੰਗ ਰੱਖੀ ਗਈ ਸੀ ਕਿ ਸਮਾਂ ਜਿਹੜਾ ਵਧਾਣਾ ਚਾਹੀਦਾ ਹੈ ਤੁਸੀਂ ਕਹਿੰਦੇ ਕਿਸ ਸੰਧੋ ਸਾਹਿਬ ਕਹਿੰਦੇ ਉਹਨਾਂ ਕੋਲ ਬਿਜ਼ਨਸ ਹੈ ਨਹੀਂ ਹੈ ਕਿਸ ਤਰੀਕੇ ਨਾਲ ਦੇਖਿਆ ਜਾਏਗਾ ਔਰ ਅੱਜ ਕਿਸ ਤਰੀਕੇ ਦੇ ਨਾਲ ਮਤੇ ਰੱਖੇ ਜਾਗੇ ਤਾਂ ਤੇ ਕੱਲ ਵੀ ਇਹ ਗੱਲ ਕਹੀ ਅੱਜ ਵੀ ਕਹੀ ਹੈ ਜਦੋਂ ਸਪੀਕਰ ਕਹਿੰਦਾ ਸਾਡੇ ਕੋਲ ਬਿਜ਼ਨਸ ਹੈ ਨਹੀਂ ਉਹ ਖੁਦ تسلیم ਕਰਦੇ ਨੇ ਗਵਰਨਮੈਂਟ ਇਜ਼ ਅ ਫੇਲਿਅਰ ਇੰਨੇ ਇਸ਼ੂਜ਼ ਨੇ ਪੰਜਾਬ ਦੇ ਨੌਜਵਾਨਾਂ ਤੋਂ ਲੈ ਕੇ ਸਰਕਾਰੀ ਕਰਮਚਾਰੀਆਂ ਦੇ ਕਿਸਾਨ ਬਾਰਡਰ ਇੱਥੇ ਆ ਕੇ ਸਾਡੇ ਸਾਰੇ ਸ਼ਹਿਰ ਨੂੰ ਚਦਿੱਗੜ੍ਹ ਨੂੰ ਮੁਹੱਲੀ ਨੂੰ ਘੇਰਿਆ ਹੈ ਲਾਰੈਂਸ ਬਿਸ਼ਰੋਈ ਦਾ ਇਸ਼ੂ ਸੱਚੇ ਸੌਦੇ ਦਾ ਇਸ਼ੂ ਜਿਹੜਾ ਡੈਬਲ ਕਲਾਨ ਦੇ ਪਰਗਾੜੀ ਦੇ ਇਸ਼ੂਜ਼ ਨੇ ਨੌਜਵਾਨਾਂ ਦੇ ਇਸ਼ੂਜ਼ ਨੇ ਕਰਪਸ਼ਨ ਦੇ ਇਸ਼ੂਜ਼ ਨੇ ਕਿਸਾਨਾਂ ਦੇ ਡੀਏਪੀ ਨਕਲੀ ਮਿਲੀ ਹੈ ਇਹ ਕਹਿੰਦੇ ਸਾਡੇ ਕੋ ਬਿਜ਼ਨਸ ਹੀ ਨਹੀਂ ਉਹਦਾ ਬੇਸਿਕ ਸਾਫ਼ ਤੌਰ ਤੇ ਹੁਣ ਸਮਝੀ ਨਾ ਚਾਹੀਦਾ ਹੈ ਗਵਰਨਮੈਂਟ ਪਾਜੀ ਮੈਂ ਕੱਲ ਵੀ ਕਿਹਾ ਸੀ ਤੇ ਅੱਜ ਵੀ ਕਹਿਣਾ ਚਾਹੁੰਦਾ ਕਿ ਜੇ ਇਹਨਾਂ ਦੀ ਕੋਨਸਟੀਟਿਊਸ਼ਨਲ ਮਜਬੂਰੀ ਨਾ ਹੁੰਦੀ ਕਿ 6 ਮਹੀਨਾ ਚ ਇੱਕ ਵਾਰ ਸੈਸ਼ਨ ਬੁਲਾਉਣ ਦੀ ਤੇ ਸ਼ਾਇਦ 5 ਸਾਲਾਂ ਚ ਇੱਕ ਸੈਸ਼ਨ ਨਾ ਬੁਲਾਉਂ ਟੋਟਲ ਫੇਲਡ ਗਵਰਨਮੈਂਟ ਹੈ ਤੁਸੀਂ ਵੇਖੋ ਇੱਕ ਸਪੀਕਰ ਨੂੰ ਇੱਕ ਐਸਐਸਏ ਦੇ ਖਿਲਾਫ ਆਪਣੇ ਹਲਕੇ ਦੇ ਕੇਐਸਏ ਦੇ ਖਿਲਾਫ ਐਕਸ਼ਨ ਲੈਣ ਵਾਸਤੇ ਉਹਨਾਂ ਨੂੰ ਸਾਰੇ ਹਾਊਸ ਤੇ ਬਦਲ ਲੈਣੀ ਪਈ ਉਹਦਾ ਮਤਲਬ ਹੈ ਮਹਿਕਮਾ ਸਿੱਧੇ ਤੌਰ ਅੰਡਰ ਚੀ ਮਿਨਿਸਟਰ ਹੈ ਇਹ ਤੁਹਾਨੂੰ ਸਾਫ ਨਜ਼ਰ ਆਉਂਦਾ ਕਿ ਸਪੀਕਰ ਸਾਹਿਬ ਦੀ ਸੁਣਵਾਈ ਕਿੰਨੀ ਕਹਿ ਕੇ ਐਸਆਈ ਦੇ ਖਿਲਾਫ ਕਾਰਵਾਈ ਕਰਵਾਉਣ ਵਾਸਤੇ ਉਹਨਾਂ ਨੂੰ ਅਲਟੀਮੇਟਲੀ ਜਿਸ ਹਾਊਸ ਨੂੰ ਉਹ ਖੁਦ ਲੀਡ ਕਰਦੇ ਨੇ ਜਾਂ ਜਿਸ ਹਾਊਸ ਤੇ ਉਹ ਮੰਨੇ ਜਾਂਦੇ ਨੇ ਕਿ ਇਟ ਇਜ਼ ਹੀ ਇਸ ਦੀ ਪਰਸਨ ਹੂ ਲੀਡਸ ਦੀ ਹਾਊਸ ਉਹਨਾਂ ਨੂੰ ਸਾਰੇ ਉਹਨਾਂ ਦੀ ਸਪੋਰਟ ਲੈ ਕੇ ਕੇਐਸਏ ਦੇ ਖਿਲਾਫ ਐਕਸ਼ਨ ਕਰਾਉਣਾ ਪੈ ਰਿਹਾ ਤੇ ਪੰਜਾਬ ਦੇ ਲੋਕ ਕੀ ਝੋਕੋ ਕਰ ਸਕਦੇ ਕੱਲ ਮੈਂ ਜ਼ੀਰੋ ਆਰ ਚ ਗੱਲ ਉਠਾਈ ਸੀ ਲਾਰੈਂਸ ਮਿਸ਼ਰੋਈ ਵੱਲ ਜੀ ਇੱਕ ਹਿੰਦੁਸਤਾਨ ਦਾ ਨਾਮੀ ਗੈਂਗਸਟਰ ਜਿਹੜਾ ਪਹਿਲੇ ਤੇ ਡੀਜੀਪੀ ਫਿਰ ਚੀਫ ਮਿਨਿਸਟਰ ਇਸ ਗੱਲ ਤੋਂ ਮੁਨਕਰ ਹੋ ਗਏ ਸਨ ਕਿ ਪੰਜਾਬ ਦੀ ਕਿਸੇ ਜੇਲ੍ਹ ਚ ਇੰਟਰਵਿਊ ਨਹੀਂ ਹੋਈ ਇਹ ਗੱਲ ਸਾਬਤ ਹੋ ਗਈ ਜਦੋਂ ਇੱਕ ਸਪੈਸ਼ਲ ਡੀਜੀ ਨੇ ਆਨਰੇਬਲ ਹਾਈ ਕੋਰਟ ਦੇ ਲਿਖਾਫੇ ਵਿੱਚ ਇਹ ਤੱਥ ਪੇਸ਼ ਕਰ ਦਿੱਤੇ ਕਿ ਖਰੜ ਦੇ ਸੀਆਈਏ ਦੇ ਵਿੱਚ ਇਸ ਆਦਮੀ ਦੀ ਇਸ ਗੈਂਗਸਟਰ ਦੀ ਬਕਾਇਦਾ ਤੌਰ ਤੇ ਇੱਕ ਐਸਪੀ ਲੈਵਲ ਦੇ ਆਦਮੀ ਨੇ ਆਪਣਾ ਫੋਨ ਦੇ ਕੇ ਇੱਕ ਘੰਟੇ ਦੀ ਇੰਟਰਵਿਊ ਕਰਵਾਈ ਜੀ ਅਜੇ ਤੱਕ ਦੱਸੋ ਉਹ ਉਹਨਾਂ ਅ fırsਰਾਂ ਤੇ ਕੋਸ ਐਸਪੀ ਕੱਲਾ ਐਸਪੀ ਤੇ ਹੋਣਾ ਹੀ ਨਹੀਂ ਉਸ ਥਾਣੇ ਦੇ ਵਿੱਚ ਇੱਕ ਸਪਾਈ ਤੋਂ ਲੈ ਕੇ ਘੱਟੋ ਘੱਟ 20 25 30 40 ਆਦਮੀ ਹੋਣਗੇ ਕੀ ਐਕਸ਼ਨ ਲੈ ਕੇ ਆ ਰਹੇ ਅਸੀਂ ਅੰਗ ਮੰਗ ਕਰਾਂਗੇ ਕਿ ਇਸ ਨੂੰ ਜਿਹੜੀ ਅ ਸਪੈਸ਼ਲ ਡੀਜੀ ਦੀ ਹਾਈ ਕੋਰਟ ਦੀ ਰਿਪੋਰਟ ਹੈ ਉਹਨੂੰ ਹਾਊਸ ਦੇ ਵਿੱਚ ਪਲੇਸ ਕਰੋ ਉਹਨੂੰ ਪਬਲਿਕ ਕਰਨਾ ਚਾਹੀਦਾ ਦੂਸਰੀ ਗੱਲ ਹੈ ਕਿ ਤੁਸੀਂ ਇਹ ਮੈਨੂੰ ਦੱਸੋ ਏਜੀਟੀਐਫ ਜਿਹੜੀ ਗੈਂਗਸਟਰਸ ਦੇ ਖਿਲਾਫ ਫੋਰਸ ਬਣੀ ਹੈ ਇਹ ਉਹਦੀ ਜਿਹੜਾ ਲਾਰੈਂਸ ਬਿਸ਼ਨੋਈ ਉਹਨਾਂ ਦੀ ਹਿਰਾਸਤ ਹੋਣਾ ਚਾਹੀਦਾ ਸੀ ਉਹ ਇੱਕ ਪੁਲਿਸ ਸਟੇਸ਼ਨ ਚ ਕਿੱਸਾ ਪਹੁੰਚ ਗਿਆ 댓 ਮੀਨਸ ਪੰਜਾਬ ਪੁਲਿਸ ਬਕਾਇਦਾ ਤੌਰ 'ਤੇ ਰਲ ਕੇ ਹਿੰਦੁਸਤਾਨ ਦੇ ਵਿੱਚ ਹਿੰਦੁਸਤਾਨ ਦੇ ਬਾਹਰ ਤੇ ਪੰਜਾਬ ਦੇ ਵਿੱਚ ਰੋਜ਼ ਜਿਹੜਾ ਫਰੋਤੀਆਂ ਦਾ ਕੰਮ ਚੱਲ ਰਿਹਾ ਉਹਦਾ ਮਤਲਬ ਬਕਾਇਦਾ ਤੌਰ ਤੇ ਆ ਰਿਹਾ ਪਾਰਟੀ ਇਨ ਇਸ ਇਹ ਗੱਲ ਪ੍ਰੂਵ ਹੋ ਗਈ ਬਿਨ ਆਨ ਡਾਊਟ ਇਹ ਗੱਲ ਸਾਬਤ ਹੋ ਗਈ ਇਸ ਤੋਂ ਵੱਡਾ ਕੀ ਚਾਰਜ ਜੇ ਕਾਪੋਜੀਸ਼ਨ ਵੱਲੋਂ ਲੱਗ ਸਕਦਾ ਹੈ ਕਿ ਜਿਹੜੀ ਸਰਕਾਰ ਜਿਹੜੀ ਹੈ ਜਿਹਦੀ ਪੁਲਿਸ ਫੋਰਸ ਗੈਂਗਸਟਰਜ਼ ਨਾਲ ਰਲ ਕੇ ਇਹ ਸਾਰਾ ਕੰਮ ਕਰਵਾ ਰਹੀ ਹੈ दैट मींस ਜਿੰਨੀਆਂ ਫਰੋਤੀਆਂ ਪੰਜਾਬ 'ਚ ਜਾਂ ਪੰਜਾਬ ਤੋਂ ਬਾਹਰ ਜਾਂ ਅੱਜ ਜਿ ਤੁਸੀਂ ਵੇਖਿਆ ਇੱਕ ਬੜਾ ਵੱਡਾ ਆਰਟਿਸਟ ਹੈ ਸਿੰਗਰ ਜਿਹੜਾ ਕੈਲੀਫੋਰਨੀਆ ਚ ਉਹਦੇ ਘਰ ਦੇ ਬਾਹਰ ਕੱਲ ਗੋਲੀਆਂ ਚੱਲੀਆਂ ਨੇ ਏਪੀਟਲ ਸੋ ਇਹ ਉਹਦਾ ਮਕਸਦ ਹੈ ਕਿ ਜਿਹੜਾ ਸਾਡਾ ਵੈ ਸ਼ੁਰੂ ਤੋਂ ਕਹਿੰਦਾ ਆ ਭਾਵੇਂ ਮਾਈਨਿੰਗ ਦਾ ਕੰਮ ਹੋਏ ਭਾਵੇਂ ਡਰੱਗਸ ਦਾ ਕੰਮ ਹੋਏ ਭਾਵੇਂ ਫਰੋਤੀਆਂ ਦਾ ਕੰਮ ਹੋਏ ਇਹ ਸਾਰਿਆਂ ਦੇ ਵਿੱਚ ਪੰਜਾਬ ਪੁਲਿਸ ਦੀ ਗੈਰੀ ਇਨਵੋਲਵਮੈਂਟ ਹੈ ਇਹਨੂੰ ਪਰਦਾ ਫਾਸ਼ ਕਰਨਾ ਚਾਹੀਦਾ ਜੇ ਈਮਾਨਦਾਰੀ ਨਾਲ ਸਪੀਕਰ ਸਾਹਿਬ ਕੁਝ ਕਰਦਾ ਇੱਕ ਛੋਟੇ ਜਿਹੇ ਐਸਈ ਤੇ ਐਕਸ਼ਨ ਕਰਵਾ ਕੇ ਸਿੰਬੋਲਿਕਲੀ ਤੁਸੀਂ ਚਲੋ ਆਪਣੀ ਸੂਪੀਰੀਓਰਿਟੀ ਵਿਕਾਤਦੀ ਹੈ ਕਿ ਮੈਂ ਆਪਣੇ ਹਲਕੇ ਦੇ ਵਿੱਚ ਐਕਸ਼ਨ ਕਰਵਾ ਸਕਦਾ ਬਟ ਸਾਰੇ ਪੰਜਾਬ ਦੇ ਵਿੱਚ ਗਵਰਨਮੈਂਟ ਨੂੰ ਬੜਾ ਗੰਮੀਰਤਾ ਨਾਲ ਵਿਚਾਰਨਾ ਪਏਗਾ ਅੱਜ ਮੈਂ ਇਹ ਇਸ ਇਸ ਇਸ਼ੂ ਨੂੰ ਫੇਰ ਚੁੱਕਾਂਗਾ ਕਿ ਕਿਸੇ ਸਾਧਨ ਦੇ ਨਹੀਂ ਕਿ ਸਾਰਿਆਂ ਨੂੰ ਬਰਾਬਰ ਦਾ ਸਮਾਂ ਦਿੱਤਾ ਜਾਂਦਾ ਹੈ ਕਹਿ ਰਹੇ ਨੇ ਕਿ ਹਰ ਕਿਸੇ ਨੂੰ ਬੋਲਣ ਦਾ ਸਮਾਂ ਦਿੱਤਾ ਜਾਂਦਾ ਹੈ ਹਰ ਇੱਕ ਮੁੱਦੇ 'ਤੇ ਜੀ ਵਿਚਾਰ ਚਰਚਾ ਸੁਵਿਧਾ ਸਮਝ ਕੇ ਦਿਖੋ ਕੱਲ ਮੈਂ ਜਿਹੜੀ ਗੱਲ ਰੱਖੀ ਸੀ ਸਾਹਮਣੇ ਜੇ 10 ਮਿੰਟ ਵੀ ਇੱਕ ਮੈਂਬਰ ਨੂੰ ਦੋ ਤੇ ਸਾਨੂੰ 8 ਦਿਨ ਦੇ ਟਾਈਮ ਤੇ ਹੂੰ ਮਿਨੀਮਮ ਜੇ 117 MLA ਜਿਹੜੇ ਚੁਣ ਕੇ ਆਏ ਨੇ ਘੱਟ ਤੋਂ ਘੱਟ ਕੋਈ 10 ਮਿੰਟ ਦੇ ਦੋ ਜੀ ਕਿਸੇ ਨੇ ਆਪਣੇ ਹਲਕੇ ਦੀ ਗੱਲ ਕਰਨੀ ਕਿਸੇ ਨੇ ਸੂਬੇ ਦੀ ਗੱਲ ਕਰਨੀ ਹੈ ਇਹਦੇ 'ਚ ਇਹਦੇ 'ਚ 90% ਲੋਕਾਂ ਨੂੰ ਵਕਤ ਹੀ ਨਹੀਂ ਮਿਲਦਾ ਜੀ ਐਂਡ ਦੀ ਹੋਲ ਪਰਪਸ ਇਸ ਡਿਫੀਟਡ ਜੇ ਤੁਸੀਂ ਨਿਹਰਾ ਡਰਾਮਾ ਕਰਕੇ ਵਾਪਸ ਉੱਡ ਜਾਣਾ ਸੋ ਮੇਰਾ ਇਹ ਕਹਿਣਾ ਕਿ ਕੰਪਲੀਟ ਫਰਾਡ ਹੈ ਡਰਾਮਾ ਹੈ ਗਵਰਨਮੈਂਟ ਹੈਸ ਕੰਪਲੀਟਲੀ ਫੇਲਡ ਦੇਰ ਇਜ਼ ਅ ਬਿਗ ਫਾਈਨੈਂਸ਼ੀਅਲ ਕ੍ਰਾਈਸਿਸ ਆਫ ਦੀ ਗਵਰਨਮੈਂਟ ਐਸ ਮਹੀਨੇ ਦੇ ਵਿੱਚ ਤਨਖਾਹਾਂ ਤੇ ਪੈਨਸ਼ਨਾਂ ਦੀ ਵੀ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ ਉਹ ਇਹ ਸਾਰੇ ਐਲਓਸੀ ਦੇ ਮਾਮਲੇ ਦੇ ਉੱਪਰ ਸਰ ਇੱਕ ਜਿਹੜਾ ਬਿੱਲ ਲਿਆਂਦਾ ਜਿਹੜਾ ਹੈਗਾ ਵਿਧਾਨ ਸਭਾ ਦਾ ਬੜਾ ਲੱਭਾ ਗਿਆ ਪਰ ਕੱਲ ਜੋ ਵਿਧਾਨ ਸਭਾ ਚ ਮਤਾ ਪਾਸ ਹ ਇਸ ਤਰੀਕੇ ਦਾ ਮਤਲਬ ਕਦੇ ਪਹਿਲਾਂ ਵੀ ਪਾਸ ਹੋਇਆ ਇਸ ਤਰੀਕੇ ਦੇ ਹਾਲਾਤ ਪਹਿਲਾਂ ਕਦੇ ਨਹੀਂ ਆ ਪੰਜਾਬ ਦੇ ਵਿੱਚ ਕੋਈ ਦੇਖੋ ਜੀ 108 ਤੋਂ ਇਹ ਸਰਕਾਰ ਤੋਂ ਪਹਿਲੇ ਤੇ ਕਦੀ ਕਿਸੇ ਨੇ ਗੈਂਗਸਟਰਸ ਦਾ ਨਾ ਹੀ ਨੀ ਸੀ ਸਭ ਇਹ ਬਿਮਾਰੀ ਹੁਣੇ ਆਈ ਇਸ ਨਵੀਂ ਸਰਕਾਰ ਨੇ ਆਈ ਏ ਤੇ ਮੇਰਾ ਖਿਆਲ ਹੈ ਕਿ ਇਹ ਸਰਕਾਰ ਸਗੋਂ ਇਹਨਾਂ ਨੂੰ ਪੈਦਾ ਕਰ ਰਹੀ ਹੈ ਇਹਨਾਂ ਇਸ ਇੱਕ ਗਵਰਨਮੈਂਟ ਬਕਾਇਦਾ ਤੌਰ 'ਤੇ ਇਸ ਕਿਸਮ ਦੇ ਗੈਂਗਸਟਰ ਜਿਹੜੇ ਨੇ ਉਹਨਾਂ ਨੂੰ ਖੁਦ ਮਸ਼ਰੂਮਿੰਗ ਕਰ ਰਹੀ ਹੈ ਇਹਨਾਂ ਨੂੰ ਸੇਵ ਹੈਵਨਸ ਜਿਹੜੀਆਂ ਨੇ ਪੰਜਾਬ ਦੀਆਂ ਜ਼ਿਲ੍ਹਾ ਹੀ ਦੇ ਲਈ ਇਹਨਾਂ ਨੂੰ ਸੇਵਗਾਰਡ ਵੀ ਕਰੀ ਇਹਨਾਂ ਨੂੰ ਕਮਾ ਵੀ ਰਹੀ ਹੈ ਇਹਨਾਂ ਦੇ ਥਰੂ ਪ੍ਰਾਪਟੀਆਂ ਦੇ ਕਬਜ਼ੇ ਵੀ ਲੈ ਜਾ ਰਹੇ ਨੇ ਇਹਨਾਂ ਦੇ ਥਰੂ ਫਰੋਟੀਆਂ ਵੀ ਹਾਸਲ ਕੀਤੀਆਂ ਜਾ ਰਹੀਆਂ ਨੇ ਇਹਨਾਂ ਦੀ ਜਿੰਨਾ ਇਹਨਾਂ ਦੀ دہشت ਬਣਾਣਗੇ ਉਹਦੇ ਨਾਲ ਹੀ ਇਹਨਾਂ ਨੂੰ ਫਿਰ ਪੈਸੇ ਵਾਪਸ ਮਿਲਣਗੇ ਉਹੀ ਇੱਕ ਬੜਾ ਇੱਕ ਸੋਚੀ ਸਮਝੀ ਸਾਜ਼ਿਸ਼ ਵਾਲੀ ਗੱਲ ਹੈ ਤੋਂ ਆਈ ਐਮ ਗੋਇੰਗ ਟੂ ਪਿਕ ਥਿਸ ਇਸ਼ੂ ਆਪ ਲੈਟ ਅਸ ਸੀ ਅੰਦਰ ਕੀ ਗੱਲ ਹੈ ਸਹਾਜਾ ਸਾਹਿਬ ਜਿਸ ਤਰੀਕੇ ਦੇ ਨਾਲ ਅੱਜ ਪ੍ਰਾਪਰਟੀਆਂ ਨੂੰ ਲੈ ਕੇ ਇੱਕ ਬਿਲ ਪਾਸ ਕੀਤਾ ਜਾ ਰਿਹਾ ਹੈਗਾ ਐਨਓਸੀ ਦੀ ਸ਼ਰਤ کٹਾਈ ਜਾ ਰਹੀ ਹੈ ਕਿ ਜੇ ਕੋ ਨਕਲੀ ਕਾਨੂੰਨੀਆ ਕੱਟਦਾ ਉਸ ਨੂੰ ਜੁਰਮਾਨੇ ਜੁਰਮਾਨੇ ਦਾ ਪ੍ਰਬੰਧਨ ਕੀਤਾ ਜਾ ਰਿਹਾ ਹੈ ਇਹ ਗੱਲ ਇਹ ਸਤਾ ਉਹ ਆਜੇ ਉੱਥੇ ਉਹਦੇ ਤੇ ਅੰਦਰ ਰਿਫੈਸ਼ ਵੀ ਹੋਏਗੀ ਕਰਾਂਗੇ ਬਟ ਇਹ ਸਾਰੀ ਚੀਜ਼ ਜਿਹੜੀ ਹੈ ਅਸੀਂ ਅੰਦਰ ਇਸ ਨੂੰ ਜਿਸ ਇਸ਼ੂ ਤੇ ਬੈਸਿਕ ਦਾ ਜ਼ਿਕਰ ਇਹਦੇ ਵਿੱਚ ਕੀਤਾ ਜਾ ਰਿਹਾ ਬਾਜੋਸਾ ਕਿ ਇਲੀਗਲ ਕਲੋਨੀਆਂ ਸਿੱਗੀਆਂ ਨੇ ਉਹਨਾਂ ਦੇ ਵਿੱਚ ਜਿਹੜਾ ਲੋਕਾਂ ਦੁਨ ਘਰ ਲਿੱਤੇਗੇ ਨੇ ਕਿਤਨੇ ਕਿਤੇ ਇਨਸਾਮ ਫਿਰ ਪੁਰਾਣੀਆਂ ਸਰਕਾਰਾਂ ਤੇ ਲਗਾਉਂਦੇ ਨੇ ਕਹਿੰਦੇ ਕਿ ਉਹਨਾਂ ਦੇ ਸਮੇਂ ਵਿੱਚ ਸਾਰੀ ਇਲੀਗਲ ਕਲੋਨੀਆਂ ਜਿਹੜੀਆਂ ਨੇ ਕੱਟੀਆਂ ਦੇ। ਇਹ ਹੈ ਜੀ ਇਲੀਗਲ ਕਲੋਨੀਆਂ ਦਾ ਜ਼ਿਕਰ ਕਰ ਰਹੇ ਨੇ ਕਿ ਜਿਹੜੀਆਂ ਪੁਰਾਣੀਆਂ ਸਰਕਾਰਾਂ ਜ਼ਿਆਦਾ ਕੱਟੀਆਂ ਗਈਆਂ ਨੇ ਜਿਸ ਕਰਕੇ ਸਿਮਿੰਟ ਲੈਣਾ। ਅਸੀਂ ਕਦੋਂ ਰੋਕਿਆ ਕਿਸੇ ਤੇ ਐਕਸ਼ਨ ਤੇ ਲਾਓ ਭਾਵੇਂ ਪੁਰਾਣਿਆਂ ਤੇ ਲਾਓ ਭਾਵੇਂ ਨਵੇਂਆਂ ਤੇ ਲਾਓ ਕੋ ਲਾਓ ਤੁਸੀਂ। ਹੁਣ ਤੁਸੀਂ ਇਹਨਾਂ ਨੂੰ ਪਾਸ ਕਰਨ ਲੱਗਿਓ ਅਗਲੇ ਆਣ ਕਿਉਂ ਕਹਿਣ ਅਸੀਂ ਤੇ ਵੇਖੋ ਓਪਨ ਹੈ ਇਸ ਗੱਲ ਨੂੰ ਕਿਸੇ ਵੀ ਗਵਰਨਮੈਂਟ ਨੇ ਭਾਵੇਂ ਪ੍ਰੈਜ਼ੈਂਟ ਹੋਏ ਭਾਵੇਂ ਪਾਸ ਹੋਈ ਹੋ ਜੇ ਕਿਸੇ ਨੇ ਕੋਈ ਗਲਤੀ ਕੀਤੀ ਹੈ ਤਾਂ ਉਹਨਾਂ ਤੇ ਐਕਸ਼ਨ ਲਾਓ ਬਠੇ ਐਕਸ਼ਨ ਲੈਣ ਜੋਗੇ ਹਨ ਨਹੀਂ ਦੇ ਜਸਟ ਮੇਕ ਐਕਸਕਿਊਜ਼ ਨਾਥਿੰਗ ਐਸ ਠੀਕ ਹੈ ਥੈਂਕ ਯੂ ਸਰ ਪ੍ਰੈਜ਼ੀਡੈਂਟ ਜਰਨਲ